ਸੋਸ਼ਲ ਮੀਡੀਆ ਫਰਾਡ ਦੇ, ਆਨਲਾਈਨ ਠੱਗੀ ਦੇ ਬਹੁਤ ਸਾਰੀਆਂ ਕਹਾਣੀਆਂ ਤੁਸੀਂ ਸੁਣੀਆਂ ਹੋਣਗੀਆਂ। ਹੁਣ ਜਿਹੜੇ ਲੋਕਾਂ ਦਾ ਧੰਦਾ ਹੀ ਇਹ ਆ ਵੀ ਠੱਗੀ ਮਾਰਨੀ, ਆਨਲਾਈਨ ਲੋਕਾਂ ਨਾਲ ਫਰਾਡ ਕਰਨਾ, ਉਹ ਜਦੋਂ ਨੂੰ ਆਪਾਂ ਇੱਕ ਚੀਜ਼ ਤੋਂ ਅਵੇਅਰ ਹੋਵਾਂਗੇ ਨਾ, ਜਦੋਂ ਨੂੰ ਆਪਾਂ ਨੂੰ ਇਹ ਪਤਾ ਲੱਗ ਗਿਆ ਵੀ ਫੋਨ ਕਾਲ ਆਉਂਦੀਆਂ, ਆਪਾਂ ਨੂੰ ਕਹਿੰਦੇ ਆ ਵੀ ਲੋਟਰੀ ਨਿਕਲੀ ਹੈ ਤੁਹਾਡੀ ਜਾਂ ਇਸ ਤਰ੍ਹਾਂ ਤੁਹਾਨੂੰ ਪੈਸਾ ਨਿਕਲਿਆ, ਗੂਗਲ ਪੇ ਤੇ ਅਸੀਂ ਤੁਹਾਨੂੰ ਸਕੈਨਰ ਭੇਜਤਾ, ਜੇ ਉਹ ਕਰੋ, ਹਨਾ। ਜਦੋਂ ਨੂੰ ਆਪਾਂ ਨੂੰ ਇਸ ਚੀਜ਼ ਨੂੰ ਸਮਝਦੇ ਆ ਆਪਾਂ, ਉਦੋਂ ਨੂੰ ਉਹ ਕੋਈ ਨਵੀਂ ਪਲੈਨਿੰਗ ਤੇ ਆ ਜਾਂਦੇ ਆ, ਕਿਉਂਕਿ ਉਹਨਾਂ ਦਾ ਧੰਦਾ ਹੀ ਇਹ ਆ। ਹੁਣ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, 2 ਕੁ ਦਿਨ ਪਹਿਲਾਂ ਦੀ ਗੱਲ ਆ। ਮੇਰੇ ਕੋਲ ਇੱਕ ਮੈਸੇਜ ਆਇਆ ਇੱਧਰ ਨਾ, ਮੇਰੇ ਕੋਲ ਸਕਰੀਨ ਤੇ ਮੈਂ ਪੜ੍ਹ ਰਿਹਾ, ਇਹ ਜਿਹੜਾ ਕੁਛ ਮੈਂ ਡਿਸਪਲੇ ਤੇ ਵੀ ਲਾ ਦੂੰਗਾ ਵੀਡੀਓ ਦੇ ਵਿੱਚ। ਮੈਸੇਜ ਮੈਨੂੰ ਆਉਂਦਾ, ਇੱਕ ਅਨਨੋਨ ਨੰਬਰ ਤੋਂ ਆਉਂਦਾ, ਮੇਰੇ ਕੋਲ ਨੰਬਰ ਸੇਵ ਨਹੀਂ। ਮੈਸੇਜ ਦੇ ਵਿੱਚ ਕੀ ਲਿਖਦਾ ਉਹ, ਇਹਨੇ ਨਾ ਹਿੰਦੀ ਦੇ ਵਿੱਚ ਲਿਖਿਆ ਹੋਇਆ, ਕਾਫੀ ਲੰਮਾ ਮੈਸੇਜ ਆ, ਉਹਦਾ ਜਿਹੜਾ ਸਕਰੀਨਸ਼ਾਟ ਮੈਂ ਵੀਡੀਓ ਦੇ ਵਿੱਚ ਲਾ ਦੂੰ। ਤੇ ਊਂ ਤੁਹਾਨੂੰ ਮੈਂ ਇੱਕ ਵਾਰੀ ਸਮਝਾ ਦੱਸਦਾ ਵੀ ਇਹਨੇ ਵਿੱਚ ਸਾਰੀ ਕਹਾਣੀ ਇਹਨੇ ਲਿਖੀ ਕੀ ਸੀ। ਇਹ ਕਹਿੰਦਾ ਵੀ ਮੇਰੀ ਇੱਕ ਮਾਸੀ ਆ, ਉਹਦਾ ਮੁੰਡਾ ਇੱਕ ਜਿਹੜਾ ਗੁੰਗਾ ਮੁੰਡਾ ਹੈਗਾ, ਤੇ ਕਹਿੰਦਾ ਉਹ ਕਿਤੇ ਘੁੰਮਣ ਵਾਸਤੇ ਵੀ ਪਹਾੜਾਂ ਦੇ ਵਿੱਚ, ਪਹਾੜੀ ਏਰੀਏ 'ਚ ਕਿਤੇ ਅਸਾਮ 'ਚ ਰਹਿੰਦੇ ਆ ਉਹ। ਉਹ ਕਹਿੰਦਾ ਵੀ ਕਿਤੇ ਪਾਣੀ ਪੂਣੀ ਪੀਣ ਲੱਗਦੇ ਆ ਖੂਹ ਦੇ ਉੱਪਰੋਂ। ਖੂਹ ਦੇ ਉੱਪਰੋਂ ਕਹਿੰਦਾ ਵੀ ਉੱਥੇ ਉਹਨਾਂ ਨੂੰ ਕਿਸੇ ਨਾ ਤੈਰਦਾ ਵੀ ਦਿਖਦਾ ਕੋਈ, ਐਂ ਦੀਂਹਦਾ ਵੀ ਜਿਵੇਂ ਕੋਈ ਚੀਜ਼ ਆ ਤੈਰਦੀ। ਜਦੋਂ ਉਹ ਚੱਕ ਲੈਂਦੇ ਆ ਉਹਨੂੰ, ਕਹਿੰਦਾ ਉਹਦੇ ਵਿੱਚੋਂ ਦੇਖਦੇ ਆ ਉਹ ਤੇ ਕਹਿੰਦੇ ਵੀ ਉਹ ਨਾ ਜਿਵੇਂ ਕਿਸ਼ਤੀ ਦੇ ਰੂਪ ਦੇ ਵਿੱਚ ਕੋਈ ਚੀਜ਼ ਲੱਗਦੀ ਹੈ। ਜਦੋਂ ਕੱਢ ਕੇ ਘਰੇ ਉਹ ਕਹਿੰਦੇ ਕੱਪੜੇ 'ਚ ਵਲੇਟ ਕੇ ਤੇ ਘਰੇ ਲਿਆਉਂਦੇ ਆ, ਕਹਿੰਦਾ ਉਹਨਾਂ ਨੂੰ ਐਂ ਲੱਗਦਾ ਵੀ ਜਿਵੇਂ ਇਹ ਕੋਈ ਸਿਉਣਾ ਹੁੰਦਾ। ਕਹਿੰਦਾ ਉਹ ਮੈਨੂੰ ਬੁਲਾ ਲੈਂਦੇ ਆ, ਕਹਿੰਦਾ ਮੈਂ ਘਰੇ ਜਾਂਦਾ। ਜਦੋਂ ਮੈਂ ਜਾ ਕੇ ਦੇਖਦਾ, ਕਹਿੰਦਾ ਵੀ ਮੈਂ ਥੋੜ੍ਹਾ ਜਿਹਾ ਵੀ ਕਹਿ ਦਿੰਦਾ ਮਾਸੀ ਨੂੰ ਵੀ ਮੈਨੂੰ ਕੱਟ ਕੇ ਦੇ ਦੇ, ਤੇ ਕਹਿੰਦਾ ਮੈਂ ਚੈੱਕ ਕਰਾਉਣਾ। ਕਹਿੰਦਾ ਮੈਂ ਉਹਨੂੰ ਸੁਨਿਆਰੇ ਕੋਲੇ ਲੈ ਜਾਂਦਾ ਤੇ ਉਹ ਸੁਨਿਆਰਾ ਜਦੋਂ ਤੋਲਦਾ, ਕਹਿੰਦਾ ਵੀ ਇਹ 10 ਗ੍ਰਾਮ ਸਿਉਣਾ ਹੈਗਾ ਤੇ 24 ਕੈਰਟ ਦਾ। ਕਹਿੰਦਾ ਮੈਂ ਵੀ ਹੈਰਾਨ ਰਹਿ ਜਾਂਦਾ ਤੇ ਕਹਿੰਦਾ ਵੀ ਮੈਂ ਉਹਨੂੰ ਕਿਹਾ ਵੀ ਮੈਨੂੰ ਪੈਸੇ ਦੇ ਦੇ ਤੇ ਜਿੰਨੇ ਬਣਦੇ ਆ। ਕਹਿੰਦਾ ਸੁਨਿਆਰਾ ਮੈਨੂੰ ਪੁੱਛਦਾ ਵੀ ਤੇਰੇ ਕੋਲੇ ਕਿੱਥੋਂ ਆਇਆ? ਕਹਿੰਦਾ ਚਲੋ ਮੈਂ ਕੋਈ ਨਾ ਕੋਈ ਗੱਪ ਸ਼ੱਪ ਮਾਰਦਾ ਤੇ ਕਹਿੰਦਾ ਮੈਨੂੰ ਸੁਨਿਆਰਾ ਉਹਦਾ 25,000 ਰੁਪਇਆ ਦੇ ਦਿੰਦਾ, 24,000 ਇਹਨੇ 500 ਰੁਪਇਆ ਲਿਖਿਆ। ਕਹਿੰਦਾ ਅੱਗੇ ਕਹਾਣੀ ਇਹ ਆ ਵੀ ਜਿਹੜਾ ਇਹ ਮਾਸੀ ਕਹਿੰਦੀ ਵੀ ਇੱਥੇ ਆਪਾਂ ਨੇੜੇ ਨਹੀਂ ਆਪਾਂ ਇਹਨੂੰ ਵੇਚ ਸਕਦੇ, ਕਿਉਂਕਿ ਇਹ ਵੀ ਡਰ ਆ ਵੀ ਸਰਕਾਰ ਨਾ ਇਹਦੇ ਵਿੱਚ ਕੋਈ ਕਿਸੇ ਦਖਲਅੰਦਾਜ਼ੀ ਕਰ ਦੇ ਤੇ ਆਪਣੀ ਚੀਜ਼ ਜ਼ਬਤ ਹੋ ਜਾਏ। ਕਹਿੰਦੀ ਕੋਈ ਬੰਦਾ ਭਾਲ ਵੀ ਜਿਹੜਾ ਇੱਥੋਂ ਆਪਾਂ ਦੂਰ ਕਿਤੇ ਵੇਚ ਸਕੀਏ। ਕਹਿੰਦਾ ਬਾਈ, ਕਹਿੰਦਾ ਵੀ ਤੁਹਾਡਾ ਮੇਰੇ ਕੋਲ ਨੰਬਰ ਸੀਗਾ ਤੇ ਤੁਸੀਂ ਮੇਰੀ ਹੈਲਪ ਕਰੋ। ਕਹਿੰਦਾ ਵੀ ਤੁਸੀਂ ਇਹ ਆਪਦੇ ਏਰੀਏ 'ਚ ਕਿਤੇ ਜਾ ਕੇ ਵੇਚੋ, ਜਿੰਨੀ ਕਹਿੰਦਾ ਇਹਦੀ ਰਕਮ ਵੱਟੀ ਗਈ, ਅੱਧੇ ਪੈਸੇ ਕਹਿੰਦਾ ਤੁਸੀਂ ਰੱਖ ਲਿਓ। ਹੁਣ ਇਹਨੇ ਕਹਾਣੀ ਦੇਖੋ ਕਿੰਨੇ ਤਰੀਕੇ ਨਾਲ ਜਿਹੜੀ ਇਹ ਤਿਆਰ ਕੀਤੀ, ਵਿੱਚ ਮਾਸੀ ਇੱਕ ਐਡ ਕਰਤੀ, ਵਿੱਚ ਗੁੰਗਾ ਬੱਚਾ ਐਡ ਕਰਤਾ। ਵੀ ਕਈ ਵਾਰੀ ਬੰਦੇ ਨਾ ਹੁੰਦੇ ਆ, ਸਪਿਰਚੁਅਲ ਹੁੰਦੇ ਆ, ਵੀ ਕੋਈ ਸੋਚ ਵਾਲੇ ਕਹਿੰਦਾ ਵੀ ਵਾਕਈ ਯਾਰ ਵੀ ਗੁੰਗੇ ਬੱਚੇ ਨੂੰ ਹੋ ਸਕਦਾ ਵੀ ਉਹ ਕੋਈ ਰੱਬ ਦੀ ਕਿਰਪਾ ਕਰਤੀ ਹੋਵੇ ਜਾਂ ਉਹਨੂੰ ਮਿਲ ਗਿਆ ਹੋਵੇ ਸਿਉਣਾ, ਕਿਉਂਕਿ ਇਹਨਾਂ ਨੇ ਲੋਕਾਂ ਦਾ ਜਿਹੜਾ ਮਾਈਂਡ ਹੀ ਵਾਸ਼ ਕਰਨਾ, ਜਾਂ ਕਿਸੇ ਹੋਰ ਤਰੀਕੇ ਨਾਲ ਵੀ ਬੰਦਾ ਕੋਈ ਸੋਚਦਾ ਵੀ ਹਾਂ ਯਾਰ ਖੂਹ ਦੇ ਵਿੱਚੋਂ ਕੀ ਕਿਸੇ ਕੋਈ ਰਾਜੇ ਨੇ ਰੱਖਤਾ ਹੋਵੇ ਪੁਰਾਣਾ, ਜਾਂ ਕਿਸੇ ਤਰ੍ਹਾਂ ਕੋਈ ਚੋਰ ਲੁਕੋ ਕੇ ਗਿਆ ਹੋਵੇ, ਕਿਸੇ ਵੀ ਤਰ੍ਹਾਂ ਇਹਨਾਂ ਨੇ ਵੀ ਕਿਵੇਂ ਨਾ ਕਿਵੇਂ ਬੰਦੇ ਨੂੰ ਸੋਚਣ ਤੇ ਮਜਬੂਰ ਕਰਨਾ ਹੁੰਦਾ।
ਜਦੋਂ ਬੰਦਾ ਇੱਕ ਵਾਰੀ ਇਹਨਾਂ ਦੇ ਜਾਲ 'ਚ ਫਸ ਗਿਆ, ਅਗਲੀ ਕਹਾਣੀ ਇਹ ਘੜਦੇ ਆ ਵੀ ਅਸੀਂ ਇੱਧਰੋਂ ਭੇਜਣਾ, ਵੀ ਸੀਕ੍ਰੇਟ ਤਰੀਕੇ ਨਾਲ ਤੁਹਾਡੇ ਕੋਲੇ ਭੇਜਾਂਗੇ, ਊਂ ਅਸੀਂ ਭੇਜ ਨਹੀਂ ਸਕਦੇ, ਤੇ ਵੀ ਸਾਨੂੰ ਤੁਸੀਂ 10,000 ਰੁਪਈਆ ਪਾਓ, ਵੀ ਅਸੀਂ ਪੂਰੀ ਸਿਕਿਉਰਿਟੀ ਨਾਲ ਭੇਜਾਂਗੇ। ਬੰਦਾ ਹੁਣ ਕੋਈ ਤਾਂ ਉਹ 'ਚ ਫਸ ਜਾਊਗਾ, 10,000 ਪਾ ਦਊ। ਜਿਹੜਾ ਕੋਈ ਥੋੜਾ ਬਹੁਤਾ ਹੋਇਆ ਹੁਸ਼ਿਆਰ, ਉਹ ਆਖੂਗਾ ਵੀ ਯਾਰ ਕੋਈ ਨਹੀਂ, ਆਪਾਂ ਇੰਨੇ ਪੈਸੇ ਕਿਉਂ ਪਾਉਣੇ, ਆਪਾਂ ਇਹਨਾਂ ਨੂੰ ਕਹਿ ਦਿੰਨੇ ਯਾਰ ਵੀ 5000 ਪਾ ਦਿੰਨੇ ਆ, ਕਿਉਂਕਿ ਉਹਨਾਂ ਨੂੰ ਤਾਂ ਫ੍ਰੀ ਤੇ ਉਹਨਾਂ ਨੇ ਕਹਿਣਾ ਵੀ ਚਲੋ 5 ਪਾ ਦਿਓ। 5 ਪਾ ਕੇ ਉਦੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਜਿਹੜਾ ਬੰਦਾ ਬਚ ਗਿਆ ਉਹ ਬਚ ਗਿਆ, ਉਹਦਾ ਇਹ ਉਹਦੇ ਨਾਲ ਸੰਪਰਕ ਹੀ ਨਹੀਂ ਕਰਦੇ। ਇਹ ਇਹਨਾਂ ਨੇ ਇੱਕ ਨਵਾਂ ਤਰੀਕਾ ਲੱਭਿਆ। ਹੁਣ ਉਦੋਂ ਬਾਅਦ ਬੰਦਾ ਕਈ ਵਾਰੀ ਹੁੰਦਾ, ਅਗਲਾ ਕਹਿੰਦਾ ਵੀ ਹਾਂ ਮੇਰਾ ਦਿਮਾਗ ਕੰਮ ਕਰਦਾ, ਕਹਿੰਦਾ ਵੀ ਜੇ ਤੈਨੂੰ ਇੰਨੀ ਥਿਆਈ ਸੀ ਚੀਜ਼ ਤਾਂ ਉਹਦੀ ਉਹ ਭੇਜ ਲਿਆ, ਵੀਡੀਓ ਭੇਜ ਸਾਨੂੰ, ਫੋਟੋ ਭੇਜ। ਇਹ ਪਤਾ ਨਹੀਂ ਕੀ ਚੀਜ਼ ਬਣਾਈ ਬੈਠੇ ਆ, ਉਹਦੀ ਫੋਟੋ ਵੀਡੀਓ ਵੀ ਤਿਆਰ ਕਰੀ ਬੈਠੇ ਆ। ਹੁਣ ਇਹ ਵੀਡੀਓ ਦੇ ਵਿੱਚ ਮੈਂ ਚਲਾ ਦਿੰਨਾ ਨਾਲ ਨਾਲ। ਉਹ ਵੀਡੀਓ ਉਸ ਤਰ੍ਹਾਂ ਦੀ ਬਣਾਈ ਹੈ ਜਿਵੇਂ ਉਹਨੇ ਹੱਥ ਦੇ ਵਿੱਚ ਚੱਕੀ ਹੋਈ ਆ, ਵੀ ਕਿਸ਼ਤੀ ਦੇ ਰੂਪ ਦੇ ਵਿੱਚ ਜਿਵੇਂ ਕੋਈ ਸੋਨੇ ਦੀ ਹੁੰਦੀ ਆ। ਉਹਨੂੰ ਵੇਖ ਕੇ ਠੋਸ ਪਦਾਰਥ ਆ ਪੂਰਾ, ਤੇ ਬੰਦੇ ਦਾ ਥੋੜਾ ਯਕੀਨ ਜਿਹਾ ਹੋ ਜਾਂਦਾ ਵੀ ਜਿਹੜਾ ਬੰਦਾ ਥੋੜਾ ਬਹੁਤ ਇਹਨਾਂ ਦੀਆਂ ਗੱਲਾਂ 'ਚ ਆਉਂਦਾ। ਇਹ ਠੱਗੀ ਦਾ ਇੱਕ ਨਵਾਂ ਧੰਦਾ, ਨਵਾਂ ਇੱਕ ਤਰੀਕਾ। ਇਸ ਤਰ੍ਹਾਂ ਦਾ ਇਹ ਤੁਹਾਨੂੰ ਵੀ ਕਿਸ ਤਰ੍ਹਾਂ ਦਾ ਮੈਸੇਜ ਆਉਂਦਾ ਜਿਹਦੇ ਵਿੱਚ ਇਹ ਆਖਣ ਵੀ ਆਹ ਸਾਰੀ ਕਹਾਣੀ ਬਣਾਉਣ ਜਾਂ ਇਸ ਤਰ੍ਹਾਂ ਨਾਲ ਮਿਲਦੀ ਜੁਲਦੀ ਕੋਈ ਕਹਾਣੀ ਸੁਣਾਉਣ, ਇਹਨਾਂ ਤੇ ਯਕੀਨ ਕਰਨ ਦੀ ਲੋੜ ਨਹੀਂ ਇਹ, ਕਿਉਂਕਿ ਜਦੋਂ ਨੂੰ ਲੋਕਾਂ ਨੇ ਇਸ ਚੀਜ਼ ਨੂੰ ਥੋੜਾ ਜਿਹਾ ਅਵੇਅਰ ਹੋਏ ਆ ਵੀ ਲੋਟਰੀ ਵਾਲਾ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਜਾਂ ਤੁਹਾਨੂੰ ਇੰਨੇ ਕਰੋੜ ਦੀ ਲੋਟਰੀ ਨਿਕਲੀ ਜਾਂ ਅਮਿਤਾਭ ਬੱਚਨ ਲੋਟਰੀ ਅਸੀਂ ਉਸ ਤੋਂ ਬੋਲਦੇ ਆ ਸੈਂਟਰ ਚੋਂ, ਤਾਂ ਉਹ ਲੋਕਾਂ ਨੂੰ ਥੋੜਾ ਜਿਹਾ ਜਦੋਂ ਅਵੇਅਰ ਹੋਏ ਆ ਤਾਂ ਹੁਣ ਇਹਨਾਂ ਨੇ ਨਵਾਂ ਤਰੀਕਾ ਲੱਭ ਲਿਆ। ਸੋ ਇਸ ਚੀਜ਼ਾਂ ਨੂੰ ਬਚਣ ਦੀ ਲੋੜ ਆ। ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਨਾਲ ਕੋਈ ਫਰਾਡ ਨਾ ਹੋ ਸਕੇ।